ਅਡਾਨੀ ਅੰਬਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਘੋਲਾਂ ਦੇ ਪੂਰੀ ਹਮਾਇਤ ਵਿੱਚ ਡਟ ਗਿਆ। ਆਸ ਕੀਤੀ ਜਾ ਰਹੀ ਹੈ ਕਿ ਸਾਰੀਆਂ ਜਥੇਬੰਦੀਆਂ ਪਹਿਲਾਂ ਦੀ ਤਰ੍ਹਾਂ ਇਕੱਠੀਆਂ ਹੋ ਕੇ ਦੁਬਾਰਾ ਫੇਰ ਵੱਡਾ ਘੋਲ ਵਿੱਢਣਗੀਆਂ ਤੇ ਸਾਡੀ ਆਵਾਜ਼ ਆ ਜਿਹੜੀ ਸਰਕਾਰ ਨੂੰ ਹਰ ਹੀਲੇ ਸੁਣਨੀ ਪਊਗੀ, ਨਹੀਂ ਤਾਂ ਲੋਕ ਰੋਹ ਆ ਜਿਹੜਾ ਇਦੋਂ ਵੀ ਜ਼ਿਆਦਾ ਭੜਕੂਗਾ। ਭਾਰਤ ਸਰਕਾਰ ਆ ਜਿਹੜੀ ਉਹ ਟਾਲ ਮਟੋਲ ਦੀ ਨੀਤੀ ਤੇ ਲੱਗੀ ਹੋਈ ਆ ਤੇ ਚੁੱਪੀ ਧਾਰੀ ਹੋਈ ਆ ਕਿਸਾਨੀ ਮੰਗਾਂ ਦੇ ਸਬੰਧ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇਸ ਸਮੇਂ ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਕਿਸਾਨਾਂ ਦੇ ਵੱਲੋਂ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਵਿੱਚ ਇੱਕ ਧਰਨਾ ਲਗਾਇਆ ਗਿਆ, ਜਿਸ ਦੇ ਵਿੱਚ ਉਹ ਆਪਣੇ ਮੰਗਾਂ ਦੀ ਜਿਹੜੀ ਮੰਗ ਹੈ ਉਹਨੂੰ ਕਰ ਰਹੇ ਆ ਤੇ ਉਹ ਚਾਹੁੰਦੇ ਆ ਕਿ ਉਹਨਾਂ ਦੀ ਜਿਹੜੀ ਮੰਗਾਂ ਨੇ ਉਹ ਪੂਰੀਆਂ ਹੋਣ। ਇਸ ਸਮੇਂ ਅਸੀਂ ਖੜੇ ਆ ਇਸ ਸਮੇਂ ਲੁਧਿਆਣੇ ਦੇ ਵਿੱਚ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਡੀਸੀ ਆਫਿਸ ਦੇ ਬਾਹਰ ਧਰਨਾ ਲਗਾਇਆ ਗਿਆ। ਹੁਣ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਕਾਰਨ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਰਜਿੰਦਰ ਸਿੰਘ, ਵਿੱਤ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕੀਤੇ ਜਾ ਰਹੇ ਨੇ। ਇਹ ਇਕੱਠ ਇੱਕ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਜਿਹੜੇ ਘੋਲ ਨੇ ਉਹਨਾਂ ਦੀ ਹਮਾਇਤ ਵਿੱਚ, ਉਹਨਾਂ ਨੂੰ ਤਾਕਤ ਦੇਣ ਦੇ ਲਈ, ਉਹਨਾਂ ਘੋਲਾਂ ਨੂੰ ਤਕੜੇ ਕਰਨ ਦੇ ਲਈ। ਦੂਜਾ ਜਿਹੜਾ ਕਿ ਸੈਂਟਰ ਸਰਕਾਰ ਨੇ ਖੇਤੀ ਮੰਡੀ ਦੇ ਸੰਬੰਧ ਵਿੱਚ ਡਰਾਫਟ ਭੇਜਿਆ, ਉਹਦਾ ਵਿਰੋਧ ਕਰਨ ਦੇ ਲਈ ਅੱਜ ਭਾਰਤ ਭਰ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ, ਧਰਨੇ ਲਾਏ ਜਾ ਰਹੇ ਨੇ। ਸੰਯੁਕਤ ਕਿਸਾਨ ਮੋਰਚਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਘੋਲਾਂ ਦੇ ਪੂਰੀ ਹਮਾਇਤ ਵਿੱਚ ਡਟ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਕੀਤੀ ਜਾ ਰਹੀ ਹੈ ਕਿ ਸਾਰੀਆਂ ਜਥੇਬੰਦੀਆਂ ਪਹਿਲਾਂ ਦੀ ਤਰ੍ਹਾਂ ਇਕੱਠੀਆਂ ਹੋ ਕੇ ਦੁਬਾਰਾ ਫੇਰ ਵੱਡਾ ਘੋਲ ਵਿੱਢਣਗੀਆਂ।
ਕੀ ਕੀ ਮੰਗਾਂ ਕੀ ਕੀ ਨੇ ਤੁਹਾਡੀਆਂ?
ਮੰਗਾਂ ਸਾਡੀਆਂ ਤਾਂ ਪਹਿਲਾਂ ਤੋਂ ਪੁਰਾਣੀਆਂ ਮੰਗਾਂ ਨੇ, ਜਿਹਦੇ ਵਿੱਚ ਸਭ ਤੋਂ ਵੱਡੀ ਮੰਗ ਸਾਡੀ ਹੈਗੀ ਆ ਸਰਕਾਰੀ ਖਰੀਦ ਚਾਲੂ ਰੱਖਣ ਦੀ, ਸਾਰੀਆਂ ਫਸਲਾਂ ਨੇ ਜਿਹੜੀਆਂ ਉਹ ਘੱਟੋ ਘੱਟ ਸਮਰਥਨ ਮੁੱਲ ਤੇ ਖਰੀਦੀਆਂ ਜਾਣ, ਸਾਰੇ ਕਿਸਾਨੀ ਦੇ ਕਰਜ਼ੇ ਮਾਫ ਕੀਤੇ ਜਾਣ, ਕਿਸਾਨ ਘੋਲ ਦੇ ਵਿੱਚ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਦੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਸਾਰੇ ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫੀ ਕੀਤੀ ਜਾਵੇ ਤੇ ਕਾਰਪੋਰੇਟ ਘਰਾਣੇ ਨੇ ਜਿਹੜੇ ਕਿ ਸਰਕਾਰ ਖੇਤੀ ਉਹਨਾਂ ਨੂੰ ਸੰਭਾਲਣ ਤੇ ਤੁਰੀ ਹੋਈ ਆ, ਸਰਕਾਰ ਆਪਦੀਆਂ ਇਹ ਨੀਤੀਆਂ ਵਾਪਸ ਲਵੇ। ਸਾਨੂੰ ਜਿਹੜੀ ਸਾਡਾ ਖੇਤੀ ਆ, ਇਹਨੂੰ ਸਹਿਕਾਰਤਾ ਵਿਭਾਗ ਦੇ ਅਧੀਨ ਲਿਆ ਕੇ ਸਹਿਕਾਰਤਾ ਵਿਭਾਗ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਭਾਰਤ ਦੀ ਕਿਸਾਨੀ ਨੂੰ ਬਚਾਇਆ ਜਾ ਸਕੇ।
ਤੁਹਾਡੇ ਵੱਲੋਂ ਇਹ ਦੱਸਿਆ ਜਾਏ ਕਿ ਪੂਰੇ ਭਾਰਤ ਦੇ ਵਿੱਚ ਅੱਜ ਜਿਹੜੇ ਇਹ ਕਿਸਾਨ ਮੋਰਚਾ ਹੈ ਡੀਸੀ ਆਫੀਸਰ ਦੇ ਬਾਹਰ ਲੱਗਾ ਹੈ।
ਅੱਜ ਪੂਰੇ ਭਾਰਤ ਦੇ ਵਿੱਚ ਇਹ ਪ੍ਰਦਰਸ਼ਨ ਹੋ ਰਹੇ ਨੇ ਜੀ। ਸਾਰਾ ਆਲ ਇੰਡੀਆ ਲੈਵਲ ਦਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹਦਾ ਫੈਸਲਾ ਆ, ਭਾਰਤ ਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੱਜ ਰੋਸ ਮੁਜ਼ਾਹਰੇ ਕਰਕੇ, ਧਰਨੇ ਲਾ ਕੇ ਕਿਸਾਨੀ ਮੰਗਾਂ ਦੇ ਹੱਕ ਵਿੱਚ ਡੀਸੀ ਸਾਹਿਬਾਨ ਦੇ ਰਾਹੀਂ ਆਪਣਾ ਮੰਗ ਪੱਤਰ ਦੇ ਕੇ ਸਰਕਾਰ ਤੱਕ ਆਪਦੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਲੱਗਦਾ ਕਿ ਤੁਹਾਡੀ ਇਹ ਜਿਹੜੀ ਆਵਾਜ਼ ਹੈ ਸਰਕਾਰ ਤੱਕ ਪਹੁੰਚ ਪਾਏਗੀ ਜਾਂ ਨਹੀਂ ਪਹੁੰਚ ਪਾਏਗੀ?
ਦੇਖੋ, ਸਾਰੇ ਕਿਸਾਨ ਮਜ਼ਦੂਰ ਇਕੱਠੇ ਹੋ ਰਹੇ, ਇਕੱਠੇ ਹੋ ਕੇ ਲੜਾਈ ਲੜ ਰਹੇ ਨੇ। ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਡੀਸੀ ਸਾਹਿਬਾਨ ਸਾਡਾ ਮੰਗ ਪੱਤਰ ਆ ਉੱਪਰ ਰਾਸ਼ਟਰਪਤੀ ਤੱਕ, ਸਰਕਾਰ ਤੱਕ ਪਹੁੰਚਦਾ ਕਰਨਗੇ ਤੇ ਸਾਡੀ ਆਵਾਜ਼ ਆ ਜਿਹੜੀ ਸਰਕਾਰ ਨੂੰ ਹਰ ਹੀਲੇ ਸੁਣਨੀ ਪਊਗੀ, ਨਹੀਂ ਤਾਂ ਲੋਕ ਰੋਹ ਆ ਜਿਹੜਾ ਇਦੋਂ ਵੀ ਜ਼ਿਆਦਾ ਭੜਕੂਗਾ। ਭਾਰਤ ਸਰਕਾਰ ਆ ਜਿਹੜੀ ਉਹ ਟਾਲ ਮਟੋਲ ਦੀ ਨੀਤੀ ਤੇ ਲੱਗੀ ਹੋਈ ਆ ਤੇ ਚੁੱਪੀ ਧਾਰੀ ਹੋਈ ਆ ਕਿਸਾਨੀ ਮੰਗਾਂ ਦੇ ਸਬੰਧ ਵਿੱਚ। ਹਾਲਾਂਕਿ ਪਹਿਲਾਂ ਉਹ ਲਿਖਤੀ ਤੌਰ ਤੇ ਮੰਨ ਚੁੱਕੀ ਆ ਭਾਰਤ ਸਰਕਾਰ, ਜਦੋਂ 2021 ਦੇ ਵਿੱਚ ਦਿੱਲੀ ਤੋਂ ਘੋਲ ਆ ਜਿਹੜਾ ਪੋਸਟਪੋਨ ਕਰਕੇ ਆਏ ਆ, ਸਰਕਾਰ ਸਾਰਾ ਕੁਝ ਲਿਖਤੀ ਮੰਨੀ ਸੀ ਤੇ ਪਰ ਹੁਣ ਸਰਕਾਰ ਉਸ ਤੋਂ ਮੁੱਕਰ ਰਹੀ ਆ। ਜੇ ਸਰਕਾਰ ਇਸ ਚਾਲ ਚੱਲੂਗੀ ਤਾਂ ਇਸ ਤੋਂ ਬਾਅਦ ਵੀ ਲੋਕ ਰੋਹ ਵੱਡਾ ਹੋਊਗਾ ਤੇ ਵੱਡੇ ਘੋਲ ਵਿੱਢੇ ਜਾਣਗੇ।
ਜਿਹੜਾ ਇਹ ਧਰਨਾ ਹੈ ਅੱਜ ਵਾਸਤੇ ਹੈ ਜਾਂ ਉਦੋਂ ਤੱਕ ਲੱਗੇਗਾ ਜਦ ਤੱਕ ਮੰਗਾਂ ਨਹੀਂ ਪੂਰੀਆਂ ਹੋਣਗੀਆਂ?
ਇਹ ਧਰਨੇ ਫਿਲਹਾਲ ਅੱਜ ਇੱਕ ਦਿਨ ਵਾਸਤੇ ਨੇ। ਕੱਲ੍ਹ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਦੁਬਾਰਾ ਮੀਟਿੰਗ ਹੋ ਰਹੀ ਆ, ਜਿਹੜਾ ਫੈਸਲਾ ਉੱਥੇ ਕੋਈ ਹੋਊਗਾ ਉਹਦੇ ਅਨੁਸਾਰ ਅਸੀਂ ਅੱਗੇ ਆਪਣੇ ਘੋਲ ਨੂੰ ਚਲਾਵਾਂਗੇ।
ਤੇ ਹੁਣ ਅਸੀਂ ਇੱਕ ਹੋਰ ਕਿਸਾਨ ਲੀਡਰ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ।
ਮੈਂ ਸਾਧੂ ਸਿੰਘ ਅੱਚਰਵਾਲ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਕੱਠ ਕਰਕੇ ਮੰਗ ਪੱਤਰ ਦਿੱਤੇ ਜਾ ਰਹੇ ਆ, ਇਹਦੇ ਵਿੱਚ ਦੋ ਮੇਨ ਮੰਗਾਂ। ਇੱਕ ਤਾਂ ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਇਹ ਇੱਥੋਂ ਦੀ ਕੇਂਦਰ ਦੀ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹ ਮਰਨ ਵਰਤ ਉਹਨਾਂ ਦਾ ਖਤਮ ਕਰਾਵੇ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣ। ਦੂਸਰਾ, ਜੋ ਟੇਢੇ ਢੰਗ ਦੇ ਨਾਲ ਮੰਡੀ ਬੋਰਡ ਨੂੰ ਤੋੜਨ ਦੇ ਨਾਲ ਨੋਟੀਫਿਕੇਸ਼ਨ ਲੈ ਕੇ ਆਈ ਆ ਕਿ ਭਾਜਪਾ ਸਰਕਾਰ, ਇਹ ਰੱਦ ਕੀਤਾ ਜਾਵੇ। ਤੀਸਰੀ ਮੰਗ ਸਾਡੀ ਆ, ਜੋ ਝੋਨੇ ਦੇ ਸੀਜ਼ਨ ਦੇ ਦੌਰਾਨ ਕਿਸਾਨਾਂ ਦੀ ਬੋਰੀਆਂ ਦੀ ਕਾਟ ਕੀਤੀ ਗਈ ਆ ਨਮੀ ਦੇ ਬਹਾਨੇ, ਉਹਦੀ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਤੇ ਬਾਕੀ ਜਿਹੜੀਆਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਪਿਛਲੇ ਮੋਰਚੇ ਦੇ ਦੌਰਾਨ ਉਹ ਲਾਗੂ ਕੀਤੀਆਂ ਜਾਣ। ਇਸ ਕਰਕੇ ਅਸੀਂ ਵੀ ਅੱਜ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਇਹ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ, ਰਾਸ਼ਟਰਪਤੀ ਤੱਕ ਭੇਜਣਾ। ਇਹ ਮੰਗਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਤਾਂ ਇਦੋਂ ਵੀ ਤਿੱਖਾ ਸੰਘਰਸ਼ ਹੋਊਗਾ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਲੜਦੇ ਰਹਾਂਗੇ। ਧੰਨਵਾਦ।
ਜਿੱਦਾਂ ਕਿ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਸ ਸਮੇਂ ਜਿਹੜਾ ਕਿਸਾਨ ਮੋਰਚਾ ਉਹ ਚੱਲ ਰਿਹਾ ਤੇ ਕਿਸਾਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਤੇ ਹੁਣ ਉਹਨਾਂ ਦੇ ਵੱਲੋਂ ਅੱਜ ਜਿਹੜਾ ਡੀਸੀ ਆਫਿਸ ਹੈ ਉਹਦੇ ਬਾਹਰ ਜਿਹੜਾ ਇਹ ਧਰਨਾ ਹੈ ਉਹ ਲਗਾਇਆ ਗਿਆ ਤੇ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਇਹ ਮੰਗਾਂ ਨੇ ਉਹ ਪੂਰੀਆਂ ਹੋ ਜਾਣ। ਤੇ ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਸਿਰਫ ਇੱਥੇ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਅੱਜ ਜਿਹੜਾ ਇਹ ਧਰਨਾ ਉਹ ਲਗਾਇਆ ਗਿਆ।
ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਬੋਲੇ ਸੋ ਨਿਹਾਲ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦੇ ਵੱਲੋਂ ਹਜੇ ਧਰਨਾ ਜਿਹੜਾ ਉਹ ਲਗਾਇਆ ਜਾ ਰਿਹਾ ਤੇ ਪੂਰੇ ਭਾਰਤ ਦੇ ਵਿੱਚ ਜਿਹੜਾ ਇਹ ਧਰਨਾ ਉਹ ਲਗਾਇਆ ਗਿਆ ਹੈ ਤੇ ਉਹਨਾਂ ਦੇ ਵੱਲੋਂ ਜਿਹੜੀਆਂ ਇਹ ਮੰਗਾਂ ਨੇ ਉਸ ਦੀ ਅਪੀਲ ਕੀਤੀ ਜਾ ਰਹੀ ਹੈ ਸਰਕਾਰ ਤੋਂ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਪੂਰੀ ਕੀਤੀਆਂ ਜਾਣ। ਤੇ ਇੱਦਾਂ ਦੀ ਹੋਰ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।